ਕਿਰਪਾ ਕਰਾ ਸਤਿ ਸ਼੍ਰੀ ਅਕਾਲ ਤੇਰੇ ਨਾਮ ਉਚੜੀ ਗੰਗਾ ਤੇਰੇ ਭਾਣੇ ਸਰਬਤ ਰਫਲਾ ਵਾਹਿਗੁਰੂ ਜੀ ਕਾ ਖਾਲਸਾ ਤੁਮਹਾਰੇ ਗੁਲੀ ਕੀ ਫਟੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਕਾਲਸਾ ਬਿਚਿ ਬਿਚਿ ਦੁਗਨ ਨਾਮ ਨਮਾ आए <missimulado> ये <missimulado> <missimulado> ਅੱਜ ਸ਼ਹੀਦੀ ਸਭਾ ਦਾ ਮਾਛੋੜਾ ਸਾਹਿਬ ਦਾ ਆਖਰੀ ਦੇਣਾ ਨਗਰ ਕੀਰਤਨ ਦੀ ਆਰੰਭਤਾ ਇੱਥੋਂ ਹੋਈ ਆ ਸੋ ਇਹ ਸੋਗਮਈ ਦਿਨ ਜਿਹੜਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਉਹਦੇ ਵਿੱਚ ਬੜੇ ਸੋਗਮਈ ਦਿਨ ਹੁੰਦੇ ਆ ਸਮੂਹ ਸੰਗਤ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵੀ ਇੱਥੇ ਆਉਂਦੀ ਆ ਤੇ ਉਸ ਧਰਤੀ ਨੂੰ ਨਮਸਕਾਰ ਕਰਨ ਆਉਂਦੀ ਆ ਜਿਹੜੀ ਇੱਕੋ ਇੱਕ ਜੇ ਮੈਂ ਕਹਾਂ ਦੁਨੀਆ ਤੇ ਧਰਤੀ ਆ ਜਿੱਥੇ ਬਾਜਾ ਵਾਲੇ ਪਾਤਸ਼ਾਹ ਦਸਵੇਂ ਪਾਤਸ਼ਾਹ ਦਾ ਪੂਰਾ ਸ਼ਰੀਰ ਇਸ ਧਰਤੀ ਨੂੰ ਲੱਗਿਆ ਬਾਕੀ ਜਿਓ ਕਿਤੇ ਵੀ ਗਏ ਨੇ ਚਰਨਸ਼ੋਪ ਪ੍ਰਾਪਤ ਧਰਤੀਆਂ ਤੁਹਾਨੂੰ ਦੁਨੀਆ ਤੇ ਕਈ ਮਿਲਣਗੀਆਂ ਪਰ ਕੇਵਲ ਮਾਛੋੜਾ ਸਾਹਿਬ ਦੀ ਇੱਕ ਪਵਿੱਤਰ ਧਰਤੀ ਅਜਿਹੀ ਹੈ ਜਿੱਥੇ ਗੁਰੂ ਮਹਾਰਾਜ ਨੇ ਆ ਕੇ ਵਿਸ਼ਰਾਮ ਕੀਤਾ ਥੱਲੇ ਇਸ ਧਰਤੀ ਦੇ ਉੱਤੇ ਪਏ ਨੇ ਸੋ ਬੜੇ ਭਾਗਾਂ ਵਾਲੇ ਨੇ ਸੱਜਣ ਜਿਹੜੇ ਅੱਜ ਦੇ ਦਿਨ ਇਸ ਦਿਹਾੜੇ ਤੇ ਆ ਕੇ ਆਪ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਤਾਂ ਕਿ ਆਪਣੇ ਇਤਿਹਾਸ ਨਾਲ ਜੁੜੀਏ ਆਪਣੇ ਗੁਰੂਆਂ ਨਾਲ ਜੁੜੀਏ ਬਾਣੀ ਨਾਲ ਜੁੜੀਏ ਸੋ ਉਹੀ ਸੰਦੇਸ਼ ਸਾਰੀ ਸਮੂਹ ਸੰਗਤ ਨੂੰ ਇਹ ਜਿਹੜੇ ਇਹ ਦਿਨ ਨੇ ਆਪਾਂ ਆਪਣੇ ਪਰਿਵਾਰਾਂ ਨੂੰ ਲੈ ਕੇ ਇਹਨਾਂ ਧਾਰਮਿਕ ਸਥਾਨਾਂ ਤੇ ਆਈਏ ਦਰਸ਼ਨ ਕਰਾਈਏ ਤਾਂ ਕਿ ਅਸੀਂ ਆਪਣੇ ਇਤਿਹਾਸ ਨਾਲ ਆਪਣੇ ਗੁਰੂ ਨਾਲ ਜੁੜ ਸਕੀਏ ਅੱਜ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਕਾਮੀ ਸਾਹਿਬ ਆ ਕੇ ਨਗਰ ਕੀਰਤਨ ਦੇ ਰੰਭਤਾ ਕਰਕੇ ਗਏ ਨੇ ਸੋ ਕਿਉਂਕਿ ਇਹ ਦਿਨ ਜਿਹੜੇ ਨੇ ਇਹ ਸਾਰੀ ਸਮੂਹ ਸੰਗਤ ਜਿੱਥੇ ਵੀ ਦੁਨੀਆ 'ਚ ਬੈਠੀ ਆ ਕੋ ਅੱਜ ਦੇ ਦਿਨ ਹਮੇਸ਼ਾ ਹੀ ਸਾਦਾ ਪਹਰਾਵਾ ਸਾਦਾ ਖਾਣ ਪੀਣ ਅਤੇ ਗੁਰੂ ਮਹਾਰਾਜ ਦੀ ਤੇ ਸਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੀ ਆ। ਸੋ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਆਓ ਆਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕੀ ਫਤਿਹ। ਹਮੇਤਰ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸ਼੍ਰੀ ਚਰਨ ਕਮਨ ਸਹਿ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਮਾਛੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆ ਹੋਇਆ। ਪੰਜ ਪਿਆਰਿਆਂ ਦੀ ਜੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸੁੰਦਰ ਸਰੂਪ ਨਗਰ ਕੀਰਤਨ ਸਜਾਏ ਜਾ ਰਹੇ ਹਨ ਤਾਂ ਕਿ ਗੁਰੂ ਮਹਾਰਾਜ ਸਤਿਗੁਰੂ ਜੀ ਦੇ ਜੋ ਚਰਨਾਂ ਦਾ ਸਫਰ ਹੈ ਕਦਮਾਂ ਦਾ ਸਫਰ ਹੈ ਉਸ ਨੂੰ ਹਰ ਸਾਲ ਤਾਜ਼ਾ ਕੀਤਾ ਜਾਂਦਾ ਹੈ ਇਹ ਪਾਵਨ ਪਵਿੱਤਰ ਨਗਰ ਕੀਰਤਨ ਇਸ ਇਤਿਹਾਸਕ ਸਥਾਨ ਤੋਂ ਗੁਰਦੁਆਰਾ ਚੁਬਾਰਾ ਸਾਹਿਬ ਗੁਰਦੁਆਰਾ ਭਾਈ ਗਾਨੀ ਖਾਨ ਅਬੀ ਖਾਨ ਗੁਰਦੁਆਰਾ ਕਿਰਪਾਨ ਪੇਟ ਅਤੇ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਭਗਤ ਰਵਿਦਾਸ ਸਾਹਿਬ ਜੀ ਇਹਨਾਂ ਸਾਰੇ ਸਥਾਨਾਂ ਤੋਂ ਹੁੰਦੇ ਹੋਏ ਸ਼ਾਮ ਨੂੰ ਇੱਥੇ ਵਾਪਸੀ ਹੈ ਆਓ ਸੋਹਣੇ ਸੁੰਦਰ ਨਗਰ ਕੀਰਤਨ ਦੇ ਦਰਸ਼ਨ ਦੇਦਾਰ ਪ੍ਰਾਪਤ ਕਰੀਏ ਅਗਲੇ ਪ੍ਰਕਰਨ ਵਿੱਚ ਇਤਿਹਾਸ ਵਿਚਾਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ